ਦਿਨ ਦਿਹਾੜੇ ਲੁਟੇਰਿਆਂ ਵੱਲੋਂ ਗਨ ਪੁਆਇੰਟ ਤੇ ਬਟਾਲਾ 'ਚ ਸੁਨਿਆਰੇ ਨੂੰ ਬਣਾਇਆ ਆਪਣਾ ਨਿਸ਼ਾਨਾ, ਤੇਰਾਂ ਤੋਲੇ ਸੋਨਾ ਲੈ ਕੇ ਹੋਏ ਫਰਾਰ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਬਟਾਲਾ ਦੇ ਮਾਨ ਨਗਰ ਵਿੱਚ ਦਿਨ ਦਿਹਾੜੇ ਲੁਟੇਰਿਆਂ ਨੇ ਗਨ ਪੁਆਇੰਟ ਤੇ ਬੱਬਰ ਜਿਊਲਰ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਤੇਰਾਂ ਤੋਲੇ ਸੋਨੇ ਸਮੇਤ ਪੰਜ ਹਜ਼ਾਰ ਰੁਪਏ ਦੀ ਨਗਦੀ ਲੁੱਟ ਕੇ ਹੋਏ ਫਰਾਰ। ਪੁਲਿਸ ਨੂੰ ਲੁੱਟ ਦੀ ਇਤਲਾਹ ਮਿਲਦੇ ਹੀ ਮੌਕੇ ਤੇ ਡੀਐਸਪੀ ਦੀ ਅਗਵਾਈ ਵਿੱਚ ਪੁਲਿਸ ਟੀਮ ਵੱਲੋਂ ਜਾਂਚ ਕੀਤੀ ਗਈ। ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ। ਉੱਥੇ ਹੀ ਬੱਬਰ ਜਿਊਲਰ ਦੇ ਪੀੜਤ ਮਾਲਕ ਨੇ ਦੱਸਿਆ ਕਿ ਦੁਪਹਿਰ ਦੇ ਸਮੇਂ ਨਿਹੰਗ ਸਿੰਘ ਦੇ ਬਾਣੇ ਵਿੱਚ ਤਿੰਨ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਤੇ ਆਏ, ਜਿਨ੍ਹਾਂ ਵਿੱਚੋਂ ਇੱਕ ਨੇ ਰਿਵਾਲਵਰ ਕੱਢ ਲਿਆ ਅਤੇ ਦੂਸਰੇ ਨੇ ਤੇਜ਼ਧਾਰ ਹਥਿਆਰ ਦਾਤਰ ਕੱਢਦੇ ਹੋਏ ਗੱਲੇ ਵਿੱਚ ਪਏ ਤੇਰਾਂ ਤੋਲੇ ਸੋਨੇ, ਜੋ ਕਰੀਬ ਸਾਢੇ ਸੱਤ ਲੱਖ ਦਾ ਹੈ, ਅਤੇ ਪੰਜ ਹਜ਼ਾਰ ਰੁਪਏ ਦੀ ਨਗਦੀ ਲੁੱਟ ਕੇ ਫਰਾਰ ਹੋ ਗਏ। ਉੱਥੇ ਪੀੜਤ ਮਾਲਕ ਇਨਸਾਫ ਲਈ ਗੁਹਾਰ ਲਗਾ ਰਿਹਾ ਹੈ। ਮੌਕੇ ਤੇ ਪਹੁੰਚੇ ਡੀਐਸਪੀ ਆਜ਼ਾਦਵਿੰਦਰ ਸਿੰਘ ਨੇ ਘਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਬਿਆਨ ਦਰਜ ਕੀਤੇ ਗਏ ਹਨ ਅਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਸੁਵਿੰਦਰ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਆ ਜੀ?
ਅੱਜ ਹੀ ਇੱਕ ਕਸਟਮਰ ਆਇਆ ਮੇਰੇ ਕੋਲ ਮੁੰਦਰੀ ਲੈਣ ਵਾਸਤੇ, ਦੇਖਣ ਵਾਸਤੇ। ਮੈਂ ਪਹਿਲਾਂ ਉਹਨੂੰ ਜੈਂਟਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਲੇਡੀਜ਼ ਸਮਾਨ ਵੀ ਲੈਣਾ। ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ ਚੋਂ ਕੱਢ ਕੇ ਮੁੰਦਰੀ, ਉਹਦੇ 'ਚ ਤਕਰੀਬਨ ਸੱਤ ਤੋਲੇ ਦੇ ਕਰੀਬ ਹੈਗੀਆਂ ਸੀ ਸਮਾਨ ਮੇਰਾ। ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀਜ਼ ਵਿਖਾ ਦਿਓ, ਆ ਜਾਂਦੀ ਆ ਮਗਰ। ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ, ਉਹਦੇ 'ਚ ਛੇ ਤੋਲੇ ਸਮਾਨ ਸੀ ਜੀ, ਲੇਡੀਜ਼ ਮੁੰਦਰੀਆਂ ਜਿਹੜੀਆਂ। ਤੇ ਉਹ ਉਹਨੇ ਵੇਖੀਆਂ, ਇੱਕ ਦੋ ਮੁੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਗੂਗਲ ਪੇ ਕਰ ਲੋਗੇ? ਮੈਂ ਕਿਹਾ ਕੋਈ ਨਹੀਂ ਕਰ ਲਾਂਗੇ। ਉਹਨੇ ਆਪਣੀ ਜੇਬ 'ਚ ਪੈਸੇ ਵੀ ਗਿਣੇ ਥੋੜ੍ਹੇ, ਅੱਠ ਨੌ ਹਜ਼ਾਰ ਰੁਪਈਆ। ਕਹਿੰਦਾ ਬਾਕੀ ਮੈਂ ਗੂਗਲ ਪੇ ਕਰ ਲੋਗੇ? ਮੈਂ ਕਿਹਾ ਕਰ ਲਾਂਗਾ।
ਵਿੱਕੀ ਆਇਆ ਯਾਰ।
ਤੇ ਇਸ ਤੋਂ ਬਾਅਦ ਫਿਰ ਥੋੜ੍ਹੀ ਦੇਰ ਬਾਅਦ ਇੱਕ ਜਣਾ ਹੋਰ ਆਇਆ ਨਿਹੰਗ ਦੇ ਬਾਣੇ 'ਚ ਹੀ, ਉਹਨੇ ਦਾਤਰ ਸਾਈਡ ਤੇ ਲਗਾਇਆ ਸੀ। ਉਹ ਆ ਆ ਗਿਆ, ਹੱਥ ਹੱਥ ਜੋੜ ਕੇ ਇੱਦਾਂ ਖਲੋ ਗਿਆ। ਮੈਂ ਕਿਹਾ ਹਾਂਜੀ ਹੁਕਮ ਹੁਕਮ ਕਰੋ ਮਹਾਰਾਜ, ਕਿੱਧਰ ਆਏ ਜੇ? ਮੈਂ ਕਿਹਾ ਸ਼ਾਇਦ ਸੇਵਾ ਸੁਵਾ ਲੈਣ ਵਾਸਤੇ ਕੋਈ ਆਇਆ। ਤੇ ਉਹਨੇ ਜਦੋਂ ਉਹਨੇ ਦਾਤਰ ਕੱਢ ਲਿਆ, ਜਿਹੜਾ ਪਹਿਲਾਂ ਆ ਕੇ ਬੈਠਾ ਸੀ ਉਹਨੇ ਪਿਸਟਲ ਕੱਢ ਲਈ ਤੇ ਇੱਕ ਨਾਲ ਫਿਰ ਤੀਸਰਾ ਹੋਰ ਆ ਗਿਆ, ਉਹ ਮੋਨਾ ਸੀ। ਉਸ ਨੂੰ ਮੋਨਾ ਸੀ ਤੇ ਮੂੰਹ ਮਾ ਬੰਨਿਆ ਹੋਇਆ ਸੀ ਉਹਨੇ। ਜਿਹੜਾ ਪਹਿਲਾਂ ਉਹਨੇ ਉਹਨੇ ਮੂੰਹ ਖੋਲ੍ਹਿਆ ਸੀ, ਰੁਮਾਲ ਥੱਲੇ ਕੀਤਾ ਸੀ ਉਹਨੇ। ਉਹ ਇੱਕ ਦਿਨ ਪਹਿਲਾਂ ਵੀ ਮੇਰੇ ਕੋਲ ਆਇਆ, ਹਫ਼ਤਾ ਪਹਿਲਾਂ ਵੀ ਆਇਆ, ਮੁੰਦਰੀ ਦੇਖ ਕੇ ਚੱਲ ਗਿਆ ਸੀ, ਪਰ ਅੱਜ ਉਹ ਵੀ ਲੁੱਟ ਖੋਹ ਕਰਕੇ ਫਿਰ ਭੱਜ ਗਏ ਜੀ।
ਕੀ ਕਿੰਨਾ ਸੋਨਾ, ਕਿੰਨਾ ਸਮਾਨ ਗਿਆ ਤੁਹਾਡਾ?
ਸੋਨਾ ਸੱਤ ਤੋਲੇ ਇੱਕ ਤੇ ਛੇ ਤੋਲੇ ਇੱਕ, ਤੇਰਾਂ ਤੋਲੇ ਸੋਨਾ, ਇੱਕ ਇੱਕ ਸੌ ਤੀਹ ਗ੍ਰਾਮ ਸੋਨਾ।
ਅੱਛਾ, ਤੇ
ਹਾਂਜੀ।
ਤੇ ਨਗਦੀ ਵੀ ਗਿਆ ਕੁਛ?
ਹਾਂਜੀ, ਨਗਦ ਚਾਰ ਪੰਜ ਹਜ਼ਾਰ ਰੁਪਇਆ ਗੱਲੇ ਚੋਂ ਲੈ ਗਏ ਜੀ ਕੱਢ ਕੇ।
ਕੁਛ ਨਗਦੀ ਵੀ?
ਦੋ ਗੁਟਕਾ ਸਾਹਿਬ ਵੀ ਵਿੱਚ ਗੱਲੇ 'ਚ ਪਏ, ਉਹ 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 ਵੀ ਨਾਲ।
ਗੁਟਕਾ ਸਾਹਿਬ ਵੀ ਨਾਲ ਆ ਗਿਆ?
ਹਾਂਜੀ, ਗੁਟਕਾ ਸਾਹਿਬ ਨਾਲ ਲੈ ਗਏ। ਹਾਂਜੀ।
ਅੱਛਾ, ਤੇ ਇਹ ਕੀ ਆਪਣੀ ਦੁਕਾਨ ਦਾ ਕੀ ਨਾਮ ਆ?
ਹਾਂਜੀ, ਮੇਰਾ ਹੈ ਬੱਬਰ ਜਿਊਲਰ ਜੀ, ਮਾਨਨਗਰ ਬਟਾਲਾ।
ਜੀ ਸਰ।
ਅੱਜ ਜਿਹੜਾ ਮਾਨ ਨਗਰ ਦੇ ਵਿੱਚ ਬੱਬਰ ਜੁਐਲਰ ਹੈ ਜੀ, ਉਹ ਤੇ ਆਪਣਾ ਤਿੰਨ ਬੰਦੇ ਆਏ ਆ ਮੋਟਰਸਾਈਕਲ ਤੇ।
ਜੀ।
ਉਹ ਮੁੰਦਰੀਆਂ, ਲੇਡੀਜ਼ ਮੁੰਦਰੀਆਂ ਵੇਖਣ ਦੇ ਬਹਾਨੇ ਉਹਨਾਂ ਕੋਲ ਗਨ ਪੁਆਇੰਟ ਤੇ ਦਾਤਰ ਦੇ ਨਾਲ ਇੱਕ ਸੌ ਤੀਹ ਗ੍ਰਾਮ ਸੋਨਾ ਲੈ ਗਏ ਆ।
ਜੀ।
ਤੇ ਉਹ ਪਰਚਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕਰ ਰਹੇ ਆ।
ਮ- ਜਿਹੜੇ ਲੁਟੇਰੇ ਆ, ਉਹ ਸਰਦਾਰ ਸੀ ਜਾਂ ਮੋਨੇ, ਕਿਸ ਤਰ੍ਹਾਂ ਸੀ?
ਸਰਦਾਰ ਸੀ, ਇੱਕ ਨੇ ਖਾਕੀ ਪੱਗ ਬੰਨੀ ਸੀ, ਚੈੱਕ ਦੀ ਜੈਕਟ ਪਾਈ ਸੀ ਹਾਫ, ਇੱਕ ਨੇ ਦਬਾਨਾ ਬੰਨਿਆ ਤੇ ਚਿੱਟਾ ਚੋਲਾ ਪਾਇਆ ਸੀ।
ਸੋ ਸਰ, ਕੋਈ ਸੀਸੀਟੀਵੀ ਫੁਟੇਜ ਵੀ ਹੈਗੀ?
ਖੰਗਾਲਦੇ ਆ, ਸੀਸੀਟੀਵੀ ਫੁਟੇਜ ਵੀ ਆ ਗਈ ਹੈ, ਖੰਗਾਲਦੇ ਆ, ਬਾਕੀ ਕੈਮਰੇ ਵੀ ਚੈੱਕ ਕਰ ਰਹੇ ਆ।